Aone Punjabi T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਾਨਸੂ ਅਟਵਾਲ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ ਸ਼ੰਭੂ ਬਾਰਡਰ ਨੂੰ ਲੈ ਕੇ ਸੁਪਰੀਮ ਕੋਰਟ ਦਾ ਅੱਜ ਆਵੇਗਾ ਫੈਸਲਾ। ਤੇ ਜੇਕਰ ਫੈਸਲੇ ਦੀ ਇੱਥੇ ਗੱਲ ਕੀਤੀ ਜਾਵੇ ਤਾਂ ਸੁਪਰੀਮ ਕੋਰਟ ਦੇ ਵੱਲੋਂ ਇੱਥੇ ਜਿਹੜਾ ਫੈਸਲਾ ਆਵੇਗਾ, ਫਿਲਹਾਲ ਉਹ ਫੈਸਲਾ ਸ਼ੰਭੂ ਬਾਰਡਰ ਨੂੰ ਲੈ ਕੇ ਆਵੇਗਾ, ਕਿਉਂਕਿ ਬਹੁਤ ਇੱਥੇ ਕਿਹਾ ਜਾ ਰਿਹਾ ਸੀ ਕਿ ਸ਼ੰਭੂ ਬਾਰਡਰ ਜਿਹੜਾ ਹੈ ਉਸ ਨੂੰ ਖਾਲੀ ਕਰ ਦਿੱਤਾ ਜਾਵੇ, ਕਿਉਂਕਿ ਵੱਡਾ ਹਾਈਵੇ ਹੈ ਤੇ ਬਹੁਤ ਸਾਰੇ ਲੋਕਾਂ ਨੂੰ ਪਰੇਸ਼ਾਨੀ ਇੱਥੇ ਆਉਂਦੀ ਹੈ। ਪਰ ਜੇਕਰ ਇੱਥੇ ਗੱਲ ਕਰਦੇ ਹਾਂ ਸ਼ੰਭੂ ਬਾਰਡਰ ਦੀ, ਤਾਂ ਸ਼ੰਭੂ ਬਾਰਡਰ ਤੇ ਉੱਤੇ ਆਪਣੇ ਜਿੰਨੇ ਵੀ ਕਿਸਾਨ ਨੇ ਉਹ ਕਾਫੀ ਸਮੇਂ ਤੋਂ ਤਾਇਨਾਤ ਨੇ ਤੇ ਆਪਣੀ ਐਮਐਸਪੀ ਦੇ ਕਰਕੇ ਉਹ ਕਿਤੇ ਨਾ ਕਿਤੇ ਆਪਣੀ ਬਣਦੇ ਹੱਕਾਂ ਦੀ ਮੰਗ ਵੀ ਕਰ ਰਹੇ ਨੇ। ਪਰ ਜੇਕਰ ਇੱਥੇ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੇ ਵੱਲੋਂ ਹੁਣ ਇੱਥੇ ਮੀਟਿੰਗ ਜਿਹੜੀ ਹੈ ਨਵੀਂ ਕੀਤੀ ਜਾ ਰਹੀ ਹੈ, ਤਾਂ ਇੱਥੇ ਐਮਐਸਪੀ ਤੇ ਜੀ ਐਮਐਸਪੀ ਤੇ ਵੀ ਜੋ ਚੀਜ਼ਾਂ ਨੂੰ ਲੈ ਕੇ ਕੋਈ ਚੀਜ਼ਾਂ ਜਿਹੜੀਆਂ ਛੁੱਟ ਗਈਆਂ ਸੀ, ਤਾਂ ਉਹਨਾਂ ਦੇ ਉੱਤੇ ਵੀ ਦੁਬਾਰਾ ਜਿਹੜੀ ਮੀਟਿੰਗ ਹੈ ਹੋਣ ਜਾ ਰਹੀ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਸ਼ੰਭੂ ਬਾਰਡਰ ਦੇ ਉੱਤੇ ਵੀ ਕਿਸਾਨ ਜਿਹੜੇ ਬੈਠੇ ਸੀ, ਕਿਸਾਨਾਂ ਦੇ ਟਰੈਕਟਰ ਜਿਹੜੇ ਨੇ ਅਜੇ ਵੀ ਉੱਥੇ ਨੇ। ਤਾਂ ਇਸ ਕਰਕੇ ਵੱਡਾ ਹਾਈਵੇ ਹੈ ਜਿੱਥੇ ਕਿ ਆਮ ਜਨਤਾ ਨੂੰ, ਆਮ ਪਬਲਿਕ ਨੂੰ ਹੈਰਾਸਮੈਂਟ ਨਾ ਹੋਵੇ, ਤਾਂ ਸੁਪਰੀਮ ਕੋਰਟ ਦੇ ਵੱਲੋਂ ਇੱਥੇ ਕਿਹਾ ਜਾ ਰਿਹਾ ਸੀ ਕਿ ਸ਼ੰਭੂ ਬਾਰਡਰ ਜਿਹੜਾ ਹੈ ਉਹ ਖਾਲੀ ਕਰ ਦਿੱਤਾ ਜਾਣਾ ਚਾਹੀਦਾ ਹੈ। ਪਰ ਜੇਕਰ ਇੱਥੇ ਗੱਲ ਕਰੀਏ ਸ਼ੰਭੂ ਬਾਰਡਰ ਦੀ, ਤਾਂ ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਸ਼ੰਭੂ ਬਾਰਡਰ ਨੂੰ ਲੈ ਕੇ ਤੇ ਕਿਸਾਨੀ ਅੰਦੋਲਨ ਨੂੰ ਲੈ ਕੇ ਇੱਥੇ ਅਜੇ ਵੀ ਕੁਝ ਮਸਲੇ ਜਿਹੜੇ ਨੇ ਪੈਂਡਿੰਗ ਪਏ ਹੋਏ ਨੇ, ਤੇ ਸਰਕਾਰਾਂ ਇਹਨਾਂ ਮਸਲਿਆਂ ਦੇ ਉੱਤੇ ਕਿੱਦਾਂ ਦਾ ਜਿਹੜਾ ਫੈਸਲਾ ਹੈ ਸੁਣਾਉਣਗੀਆਂ। ਫਿਲਹਾਲ ਇਹ ਫੈਸਲਾ ਅੱਜ ਆਵੇਗਾ, ਪਰ ਕਿਸੇ ਵੀ ਸਮੇਂ ਜਿਹੜਾ ਇਹ ਫੈਸਲਾ ਹੈ ਜਦੋਂ ਵੀ ਆਵੇਗਾ, ਅਸੀਂ ਤੁਹਾਡੇ ਨਾਲ ਅਪਡੇਟ ਸਾਂਝੀ ਜ਼ਰੂਰ ਕਰਾਂਗੇ। ਤੇ ਇੱਥੇ ਹੀ ਦੱਸ ਦਈਏ ਕਿ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦੇ ਵੱਲੋਂ ਫਰਵਰੀ ਤੋਂ ਹੀ ਜਿਹੜਾ ਧਰਨਾ ਹੈ ਦਿੱਤਾ ਜਾ ਰਿਹਾ, ਤੇ ਇਸ ਧਰਨੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਾਫੀ ਲੰਬੇ ਸਮੇਂ ਤੋਂ ਇਹ ਧਰਨਾ ਇੱਥੇ ਚੱਲਦਾ ਆ ਰਿਹਾ ਹੈ। ਤਾਂ ਹੁਣ ਇੱਥੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਇਹ ਵੀ ਅਪੀਲ ਕੀਤੀ ਗਈ ਹੈ ਕਿ ਤੁਸੀਂ ਸ਼ੰਭੂ ਬਾਰਡਰ ਤੋਂ ਆਪਣਾ ਧਰਨਾ ਇੱਥੋਂ ਚੱਕ ਸਕਦੇ ਹੋ ਤੇ ਕਿਤੇ ਨਾ ਕਿਤੇ ਟਰੈਕਟਰ ਜਿੰਨੇ ਵੀ ਨੇ ਉਹ ਆਮ ਲੋਕਾਂ ਦੇ ਰਾਹ ਦਾ ਅੜਿੱਕਾ ਨਾ ਬਣਨ। ਤਾਂ ਇੱਥੇ ਸ਼ੰਭੂ ਬਾਰਡਰ ਦੇ ਉੱਤੇ ਤਾਇਨਾਤ ਕਿਸਾਨਾਂ ਨੂੰ ਇਹ ਅਪੀਲ ਕੀਤੀ ਗਈ ਹੈ। ਸੁਪਰੀਮ ਕੋਰਟ ਦਾ ਫੈਸਲਾ ਅੱਜ ਆਵੇਗਾ ਇਸ ਦੇ ਉੱਤੇ ਕਿ ਕਿੱਦਾਂ ਦਾ ਫੈਸਲਾ ਇੱਥੇ ਹੋਵੇਗਾ। ਫਿਲਹਾਲ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਲੰਬੇ ਸਮੇਂ ਤੋਂ ਕਿਸਾਨੀ ਅੰਦੋਲਨ ਜਿਹੜਾ ਸੀ ਚੱਲ ਰਿਹਾ ਸੀ। ਇਸ ਤੋਂ ਇਲਾਵਾ ਹੋਰ ਵੀ ਜਿੰਨੀਆਂ ਪੰਜਾਬ ਦੀਆਂ ਸਮੱਸਿਆਵਾਂ ਨੇ, ਪੰਜਾਬ ਦੇ ਜਿੰਨੇ ਵੀ ਹੋਰ ਮਸਲੇ ਨੇ, ਉਹਨਾਂ ਦੇ ਉੱਤੇ ਵੀ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਲਗਾਤਾਰ ਜਿਹੜੇ ਸੁਪਰੀਮ ਕੋਰਟ ਦੇ ਵੱਲੋਂ ਫੈਸਲੇ ਨੇ ਉਹ ਆਉਂਦੇ ਨੇ, ਤੇ ਇਹਨਾਂ ਫੈਸਲਿਆਂ ਦੇ ਵਿੱਚ ਹੀ, ਇਹਨਾਂ ਸਮੱਸਿਆਵਾਂ ਦੇ ਵਿੱਚੋਂ ਹੀ ਇੱਕ ਕਿਸਾਨੀ ਅੰਦੋਲਨ ਹੈ ਜੋ ਕਿ ਕਾਫੀ ਲੰਬੇ ਸਮੇਂ ਤੋਂ ਇੱਥੇ ਚੱਲਦਾ ਆ ਰਿਹਾ ਹੈ। ਤਾਂ ਹੁਣ ਸ਼ੰਭੂ ਬਾਰਡਰ ਦੇ ਉੱਤੇ ਕਾਫੀ ਵੱਡਾ ਜਿਹੜਾ ਫੈਸਲਾ ਹੈ ਸੁਪਰੀਮ ਕੋਰਟ ਦੇ ਵੱਲੋਂ ਆਉਣ ਵਾਲਾ ਹੈ। ਦੂਜੇ ਪਾਸੇ ਕਿਸਾਨਾਂ ਨੂੰ ਹੁਣ ਜਿੰਨੀ ਐਮਐਸਪੀ ਦਿੱਤੀ ਗਈ ਸੀ, ਜਿਹੜੀ ਐਮਐਸਪੀ ਫਸਲਾਂ ਦੀ ਰਹਿ ਗਈ ਸੀ, ਉਸ ਦੇ ਉੱਤੇ ਕੋਈ ਫੈਸਲਾ ਆਵੇਗਾ ਜਾਂ ਨਹੀਂ ਆਵੇਗਾ, ਫਿਲਹਾਲ ਇਹ ਵੀ ਅਜੇ ਪੈਂਡਿੰਗ ਹੈ। ਇੱਥੇ ਸਾਡੇ ਨਾਲ ਕਾਲਰ ਜੁੜ ਚੁੱਕੇ ਨੇ, ਆਪਾਂ ਕਾਲਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਜੀ, ਕੀ ਕਹਿਣਾ ਚਾਹੋਗੇ ਸੰਜੀਵ ਜੀ, ਇੱਥੇ ਸ਼ੰਭੂ ਬਾਰਡਰ ਨੂੰ ਲੈ ਕੇ ਸੁਪਰੀਮ ਕੋਰਟ ਦਾ ਜਿਹੜਾ ਨਵਾਂ ਫੈਸਲਾ ਹੈ ਉਹ ਅੱਜ ਆਵੇਗਾ, ਤਾਂ ਇਹ ਫੈਸਲਾ ਕਿੱਦਾਂ ਦਾ ਹੋਵੇਗਾ? ਫਿਲਹਾਲ ਇਸ ਤੇ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਹਾਂ ਇੱਥੇ ਜਿੰਨਾ ਫਸਲਾਂ ਦੇ ਉੱਤੇ ਐਮਐਸਪੀ ਰਹਿ ਗਈ ਸੀ ਉਹਨਾਂ ਦੇ ਬਾਰੇ ਇਹ ਫੈਸਲਾ ਹੋ ਸਕਦਾ ਹੈ ਤੇ ਸ਼ੰਭੂ ਬਾਰਡਰ ਦਾ ਜੋ ਮਸਲਾ ਚੱਲ ਰਿਹਾ ਹੈ ਖਾਲੀ ਕਰਾਉਣ ਦਾ, ਉਸ ਦਾ ਵੀ ਇਹ ਹੋ ਸਕਦਾ ਹੈ।
ਬਿਲਕੁਲ ਮੈਡਮ, ਦੇਖੋ ਫੈਸਲਾ ਆਉਣ ਤੋਂ ਪਹਿਲਾਂ ਤੇ ਕਿਆਸ ਰਾਈਆਂ ਲਾ ਸਕਦੇ ਹਾਂ।
ਜੀ।
ਬਾਕੀ ਮਾਣਯੋਗ ਸੁਪਰੀਮ ਕੋਰਟ ਦਾ ਕਿਆ ਫੈਸਲਾ ਹੈ ਤਾਂ ਫੈਸਲੇ ਦੇ ਬਾਅਦ ਚ ਪਤਾ ਲੱਗੂਗਾ।
ਹੂੰ ਬਿਲਕੁਲ।
ਲੇਕਿਨ ਅਸੀਂ ਇਹੀ ਹਮੇਸ਼ਾ ਕਹਿੰਦੇ ਹੁੰਦੇ ਆ ਵੀ ਜਦੋਂ ਮਾਣਯੋਗ ਸੁਪਰੀਮ ਕੋਰਟ, ਮਾਣਯੋਗ ਹਾਈ ਕੋਰਟ ਕੋਈ ਵੀ ਇਹ ਫੈਸਲਾ ਸੁਣਾਉਂਦੀ ਹੈ ਜਾਂ ਉਹਨਾਂ ਨੇ ਕੋਈ ਫੈਸਲਾ ਲੈਣਾ ਹੁੰਦਾ ਤਾਂ ਹਮੇਸ਼ਾ ਹੀ ਦੋਨੇ ਸਾਈਡ ਤੋਂ ਦੇਖ ਕੇ ਲੈਣਾ ਚਾਹੀਦਾ।
ਹੂੰ
ਸਰਕਾਰਾਂ ਦੀ ਵੀ ਸੁਣਨੀ ਚਾਹੀਦੀ ਹੈ, ਜਿਹੜੇ ਲੋਕਾਂ ਦੀ ਪ੍ਰੋਬਲਮ ਆ ਉਹਨਾਂ ਦੀ ਵੀ ਸੁਣਨੀ ਚਾਹੀਦੀ ਹੈ।
ਹੂੰ
ਪਰ ਕਿਤੇ ਨਾ ਕਿਤੇ ਸਾਨੂੰ ਦੇਖਣ ਨੂੰ ਮਿਲ ਜਾਂਦਾ ਜੀ ਵੀ ਮਾਣਯੋਗ ਸੁਪਰੀਮ ਕੋਰਟ ਜਾਂ ਮਾਣਯੋਗ ਹਾਈ ਕੋਰਟ ਕਿਤੇ ਨਾ ਕਿਤੇ ਇੱਕ ਪੱਖੀ ਫੈਸਲੇ ਹੁੰਦੇ ਆ। ਜਿਵੇਂ ਪਹਿਲਾਂ ਕਿਹਾ ਸੀਗਾ ਵੀ ਕਿਸਾਨਾਂ ਨੂੰ ਰਸਤਾ ਖਾਲੀ ਕਰਨਾ ਚਾਹੀਦਾ, ਧਰਨਾ ਚੁੱਕਣਾ ਚਾਹੀਦਾ।
ਜੀ। ਹੂੰ
ਚਲੋ ਅਸੀਂ ਇਹ ਨਹੀਂ ਕਹਿੰਦੇ ਵੀ ਧਰਨੇ ਲੱਗਣੇ ਚਾਹੀਦੇ ਆ ਜਾਂ ਧਰਨੇ ਦੇ ਨਾਲ ਲੋਕ ਪਰੇਸ਼ਾਨ ਹੋਣੇ ਚਾਹੀਦੇ ਆ। ਅਸੀਂ ਇਹ ਕਦੇ ਨਹੀਂ ਕਹਿੰਦੇ। ਧਰਨਾ ਏਦਾਂ ਦੀ ਜਗ੍ਹਾ ਹੋਣਾ ਚਾਹੀਦਾ ਜਿੱਥੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ।
ਜੀ।
ਧਰਨੇ ਦੇ ਨਾਲ ਨਾਲ, ਚੁਕਾਉਣ ਦੇ ਨਾਲ ਨਾਲ, ਜਗ੍ਹਾ ਖਾਲੀ ਕਰਨ ਦੇ ਨਾਲ ਨਾਲ ਕਿਤੇ ਨਾ ਕਿਤੇ ਕਿਸਾਨਾਂ ਬਾਰੇ ਵੀ ਜਾਂ ਉਹ ਮਸਲੇ ਤੇ ਵੀ ਗੱਲ ਕਰਨ ਦੀ ਸੁਪਰੀਮ ਕੋਰਟ ਨੂੰ ਸਰਕਾਰਾਂ ਨੂੰ ਆਦੇਸ਼ ਦੇਣੇ ਚਾਹੀਦੇ ਸੀਗੇ ਵੀ ਜੋ ਉਹਨਾਂ ਦਾ ਮਸਲਾ ਸਰਕਾਰਾਂ ਕਿਤੇ ਨਾ ਕਿਤੇ ਹੱਲ ਕਰਨ ਜੀ।
ਬਿਲਕੁਲ। ਹੂੰ ਬਿਲਕੁਲ ਜੀ, ਬਿਲਕੁਲ। ਦੇਖੋ, ਕਾਫੀ ਲੰਬੇ ਸਮੇਂ ਤੋਂ ਇੱਥੇ ਜਿਹੜਾ ਧਰਨਾ ਹੈ ਚੱਲਦਾ ਆ ਰਿਹਾ, ਬਹੁਤ ਸਮਾਂ ਹੋ ਚੁੱਕਿਆ ਇੱਥੇ ਧਰਨੇ ਦਾ। ਤੇ ਜੇਕਰ ਆਪਾਂ ਇੱਥੇ ਸੁਪਰੀਮ ਕੋਰਟ ਦੀ ਵੀ ਗੱਲ ਕਰਦੇ ਹਾਂ ਤਾਂ ਸੁਪਰੀਮ ਕੋਰਟ ਦੇ ਵੱਲੋਂ ਪਹਿਲਾਂ ਵੀ ਇੱਥੇ ਚੇਤਾਵਨੀਆਂ ਦਿੱਤੀਆਂ ਗਈਆਂ ਸੀ ਕਿ ਸ਼ੰਭੂ ਬਾਰਡਰ ਜਿਹੜਾ ਹੈ ਉਸ ਨੂੰ ਖਾਲੀ ਕਰ ਦੇਣਾ ਚਾਹੀਦਾ ਹੈ, ਕਿਉਂਕਿ ਆਂਦੇ ਜਾਂਦੇ ਜਿੰਨੇ ਵੀ ਲੋਕ ਨੇ, ਰਾਹਗੀਰ ਨੇ, ਪਰੇਸ਼ਾਨੀ ਹੁੰਦੀ ਹੈ। ਹੈਲੋ।
ਬਿਲਕੁਲ ਮੈਡਮ, ਬਿਲਕੁਲ ਬਿਲਕੁਲ।
ਹੂੰ
ਦੇਖੋ ਇਸ ਬਿਲਕੁਲ ਨਹੀਂ ਹੋਣੀ ਚਾਹੀਦੀ ਹੈਰਾਨੀ, ਕਿਸੇ ਨੂੰ ਨਹੀਂ ਹੋਣੀ ਚਾਹੀਦੀ, ਪਰੇਸ਼ਾਨੀ ਨਹੀਂ ਹੋਣੀ ਚਾਹੀਦੀ।
ਜੀ। ਹੂੰ
ਅਸੀਂ ਵੀ ਗੱਲ ਕਰਦੇ ਹਾਂ ਜੀ, ਪਰ ਕਿਤੇ ਨਾ ਕਿਤੇ ਉਹਨਾਂ ਦਾ ਮਸਲਾ ਵੀ ਹੱਲ ਕਰਨਾ ਚਾਹੀਦਾ। ਉਹ ਕਿਤੇ ਅੱਜ ਦੇ ਤਾਂ ਕਿਸਾਨ ਬੈਠੇ ਨਹੀਂ ਜੀ ਹੈ।
ਜੀ।
ਦੇਖੋ ਪਹਿਲਾ ਸੰਘਰਸ਼ ਚੱਲਿਆ, ਫਿਰ ਦੂਜਾ ਸੰਘਰਸ਼ ਜਿਹੜਾ ਤੇਰਾਂ ਫਰਵਰੀ ਤੋਂ ਚੱਲਿਆ ਜੀ।
ਹੂੰ
ਦੇਖੋ ਕਿਤੇ ਨਾ ਕਿਤੇ ਦੋਨੇ ਪਾਸੇ ਤੇ ਸੋਚ ਕੇ ਮਾਣਯੋਗ ਸੁਪਰੀਮ ਕੋਰਟ ਨੂੰ ਰਸਤਾ ਕੱਢਣਾ ਚਾਹੀਦਾ, ਜਾਂ ਸਰਕਾਰਾਂ ਨੂੰ ਕਿਤੇ ਨਾ ਕਿਤੇ ਤਾੜਨਾ ਦੇਣੀ ਚਾਹੀਦੀ ਹੈ, ਜਾਂ ਸਰਕਾਰਾਂ ਨੂੰ ਆਦੇਸ਼ ਦੇਣੇ ਚਾਹੀਦੇ ਹੈ ਵੀ ਇਹਨਾਂ ਦਾ ਮਸਲਾ ਜਿਹੜਾ ਕਿਸਾਨਾਂ ਦਾ ਮਸਲਾ ਜਾਂ ਪੰਜਾਬ ਦੇ ਹਿੰਦੁਸਤਾਨ ਦੇ ਲੋਕਾਂ ਦਾ ਮਸਲਾ, ਕਿਤੇ ਨਾ ਕਿਤੇ ਉਹ ਸਰਕਾਰਾਂ ਪਹਿਲ ਦੇ ਆਧਾਰ ਤੇ ਹੱਲ ਕਰਨ।
ਹੂੰ ਜੀ। ਹੂੰ ਹੂੰ
ਲੇਕਿਨ ਸਰਕਾਰਾਂ ਹੱਲ ਨਹੀਂ ਜੀ ਕਰਦੀਆਂ। ਮਾਣਯੋਗ ਸੁਪਰੀਮ ਕੋਰਟ ਇੱਕ ਪੱਖੀ ਫੈਸਲਾ ਦੇ ਦਿੰਦੇ ਆ ਕਿਤੇ ਨਾ ਕਿਤੇ ਜੀ, ਇਸ ਕਰਕੇ ਜਿਹੜਾ ਲੋਕਾਂ ਦਾ ਫਿਰ ਜਿਹੜੇ ਮਨ 'ਚ ਨਿਰਾਸ਼ਾ ਜਾਗ ਜਾਂਦੀ ਹੈ।
ਹੂੰ ਬਿਲਕੁਲ ਬਿਲਕੁਲ, ਨਿਰਾਸ਼ਾ ਤਾਂ ਜਾਗਦੀ ਹੈ।
ਤੇ ਦੂਜੇ ਪਾਸੇ ਸੰਜੀਵ ਜੀ, ਇਹ ਜੋ ਕਿਸਾਨਾਂ ਦਾ ਮਸਲਾ ਚੱਲਦਾ ਆ ਰਿਹਾ ਹੈ, ਇਸ ਮਸਲੇ ਦੇ ਉੱਤੇ ਆਪਾਂ ਕੀ ਕਹਿ ਸਕਦੇ ਹਾਂ ਕਿ ਇਹ ਜਿਹੜਾ ਮਸਲਾ ਕਾਫੀ ਗੰਭੀਰ ਹੁਣ ਹੁੰਦਾ ਜਾ ਰਿਹਾ ਹੈ? ਕਿਉਂਕਿ ਦੇਖੋ, ਸਮੇਂ-ਸਮੇਂ ਤੇ ਆਪਾਂ ਦੇਖਿਆ ਹੈ ਕਿ ਕਿਸਾਨੀ ਅੰਦੋਲਨ ਦੇ ਵਿੱਚ ਕਿਸ ਤਰੀਕੇ ਦੀ ਸਰਗਰਮੀਆਂ ਜਿਹੜੀਆਂ ਸੀ ਉਹ ਆਈਆਂ ਸੀ। ਤਾਂ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਟਾਈਮ ਤੋਂ ਕਿਸਾਨ ਵੀ ਇੱਥੇ, ਤੇ ਇੱਥੇ ਕਿਸਾਨਾਂ ਦੇ ਉੱਤੇ ਇੱਕ ਹੋਰ ਖਾਸ ਗੱਲ ਮੈਂ ਤੁਹਾਨੂੰ ਦੱਸਦਾ, ਕਿਸਾਨਾਂ ਦੇ ਉੱਤੇ ਹੁਣ ਇੱਥੇ ਰਵਨੀਤ ਬਿੱਟੂ ਨੇ ਵੀ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਜਿੰਨੇ ਵੀ ਲੀਡਰ ਨੇ, ਇਹਨਾਂ ਨੂੰ ਉੱਪਰੋਂ ਪੈਸਾ ਮਿਲਦਾ ਹੈ, ਤਾਂ ਇਹ ਲੋਕਾਂ ਨੂੰ ਵੀ ਗੁੰਮਰਾਹ ਕਰ ਰਹੇ ਨੇ। ਤਾਂ ਅਜਿਹੀਆਂ ਟਿੱਪਣੀਆਂ ਵੀ ਕਿਸਾਨਾਂ ਦੇ ਬਾਰੇ ਸੁਣਨ ਨੂੰ ਮਿਲਦੀਆਂ ਨੇ, ਕੀ ਕਹਿਣਾ ਚਾਹੋਗੇ?
ਮੈਡਮ ਦੇਖੋ, ਉਹੀ ਰਵਨੀਤ ਬਿੱਟੂ ਹੈ ਜੀ ਜਿਹੜਾ ਕਾਂਗਰਸ ਦੇ ਟਾਈਮ ਕਿਸਾਨਾਂ ਦੇ ਧਰਨੇ ਦੇ ਦਿੱਲੀ ਬੈਠਾ ਸੀਗਾ, ਬੇਸ਼ੱਕ ਅਲੱਗ ਬੈਠਾ ਸੀ ਜੀ, ਬੇਸ਼ੱਕ ਆਪਣੇ ਉਹ ਗੁਰਜੀਤ ਔਜਲਾ ਜਾਂ ਜੀਰਾ, ਕੁਲਦੀਪ ਜੀਰਾ ਇਹਨਾਂ ਦੇ ਨਾਲ ਬੈਠੇ ਸੀਗੇ, ਅਲੱਗ ਇੱਕ ਤੰਬੂ ਲਾ ਕੇ ਬੈਠੇ ਸੀ, ਕਾਫੀ ਦੇਰ ਬੈਠੇ ਰਹੇ ਬਾਰਿਸ਼ਾਂ ਦੇ ਮੀਂਹ 'ਚ, ਰੋਜ਼ ਲਾਈਵ ਹੁੰਦੇ ਸੀਗੇ।
ਹੂੰ ਜੀ। ਹੂੰ
ਅੱਜ ਉਹਨਾਂ ਨੂੰ ਜਿਹੜੇ ਲੀਡਰ ਆ ਉਹ ਕਿਤੇ ਨਾ ਕਿਤੇ ਉਹਨਾਂ ਤੋਂ ਪੈਸਾ ਦੇਖਣ ਲੱਗ ਗਿਆ। ਇਹ ਤਾਂ ਉਸ ਟਾਈਮ ਦੀ ਗੱਲਾਂ ਹੋ ਰਹੀਆਂ ਸੀ, ਉਸ ਟਾਈਮ ਰਵਨੀਤ ਬਿੱਟੂ ਕਿਉਂ ਨਹੀਂ ਬੋਲੇ, ਉਸ ਟਾਈਮ ਕਿਉਂ ਹਮਾਇਤ 'ਚ ਜਾਂਦੇ ਸੀਗੇ?
ਹੂੰ
ਕਿਉਂਕਿ ਅੱਜ ਦੇ ਵਿੱਚ ਮੌਜੂਦਾ ਜਿਹੜੀ ਸਰਕਾਰ ਉਹਦੇ ਵਿੱਚ ਇਹਨਾਂ ਦਾ ਨਾਮ ਆ ਗਿਆ ਜੀ, ਕਿਤੇ ਨਾ ਕਿਤੇ ਇਹਨਾਂ ਨੂੰ ਮੰਤਰੀ ਬਣਾ ਦਿੱਤਾ ਗਿਆ।
ਬਿਲਕੁਲ। ਹੂੰ
ਇਸ ਕਰਕੇ ਜਿਹੜੇ ਬੰਦੇ ਦੇ ਸ਼ਬਦ ਘੁੰਮ ਜਾਂਦੇ ਆ ਜੀ। ਠੀਕ ਆ, ਤੁਸੀਂ ਉਹਨਾਂ ਦੀ ਸਪੋਰਟ ਨਹੀਂ ਕਰਨੀ ਤਾਂ ਕਮ ਸੇ ਕਮ ਜੋ ਸੱਚਾਈ ਹੈ ਉਹ ਤਾਂ ਲੋਕਾਂ ਦੇ ਸਾਹਮਣੇ ਲਿਆਓ।
ਜੀ। ਹੂੰ
ਠੀਕ ਹੈ, ਅਸੀਂ ਮੰਨਦੇ ਵੀ ਹੋ ਸਕਦਾ ਉਹ ਜਿਹੜੇ ਵੱਡੇ ਲੀਡਰ ਆ ਉਹ ਉਹਨਾਂ ਦੇ ਜਿਹੜੇ ਜਥੇਬੰਦੀਆਂ ਦੇ ਉਹਨਾਂ ਦਾ ਉੱਪਰ ਚੱਲਦਾ ਹੋਊਗਾ ਜਾਂ ਚੱਲਦਾ ਹੈ ਜੀ, ਜਦ ਤੱਕ ਅਸੀਂ ਆਪਣੇ ਅੱਖਾਂ ਨਾਲ ਦੇਖਦੇ ਨਹੀਂ ਜਾਂ ਪ੍ਰੂਫ ਨਹੀਂ ਦੇਖਦੇ ਅਸੀਂ ਕਿਸੇ ਨੂੰ ਕਹਿ ਨਹੀਂ ਸਕਦੇ, ਲੇਕਿਨ ਨੜਿਨਵੇਂ ਪਰਸੈਂਟ ਇਹ ਗੱਲ ਸੱਚ ਹੈ ਜੀ।
ਹੂੰ ਜੀ। ਹੂੰ
ਕਿਤੇ ਨਾ ਕਿਤੇ ਰਵਨੀਤ ਬਿੱਟੂ ਨੂੰ ਹੁਣ ਸਰਕਾਰ ਦੇ ਵਿੱਚ ਆ ਗਿਆ, ਪਹਿਲਾਂ ਉਹਨਾਂ ਦੀ ਹਮਾਇਤ ਕਰਦੇ ਸੀ ਜਦੋਂ ਕਾਂਗਰਸ ਦੇ ਟਾਈਮ ਸੀ, ਸਰਕਾਰ ਤੋਂ ਬਾਹਰ ਸੀਗੇ, ਹੁਣ ਸਰਕਾਰ ਦੇ ਵਿੱਚ ਆ ਗਿਆ, ਕਿਤੇ ਨਾ ਕਿਤੇ ਸਰਕਾਰ ਉਹ ਚੀਜ਼ ਦਾ ਫਾਇਦਾ ਲੈ ਕੇ ਕਿਸਾਨਾਂ ਦਾ ਫਾਇਦਾ ਕਰਨਾ ਚਾਹੀਦਾ ਜੀ ਇਹਨਾਂ ਨੂੰ।
ਜੀ। ਬਿਲਕੁਲ ਜੀ, ਬਿਲਕੁਲ। ਉਹੀ ਹੈ ਕਿ ਦੇਖੋ, ਕਿਸਾਨੀ ਮਸਲਿਆਂ ਦੇ ਉੱਤੇ ਸਭ ਤੋਂ ਪਹਿਲਾਂ ਉਹਨਾਂ ਦਾ, ਜੇਕਰ ਆਪਾਂ ਬਿਆਨ ਦੀ ਗੱਲ ਕਰਦੇ ਹਾਂ, ਜਦੋਂ ਸੰਸਦ ਮੈਂਬਰ ਉਹ ਬਣੇ ਨੇ ਤਾਂ ਸਭ ਤੋਂ ਪਹਿਲਾ ਬਿਆਨ ਉਹਨਾਂ ਦਾ ਇਹੀ ਸੀ ਕਿ ਕਿਸਾਨਾਂ ਦੇ ਮਸਲੇ ਹੋ ਗਏ, ਬੰਦੀ ਸਿੰਘਾਂ ਦੇ ਮਸਲੇ ਹੋ ਗਏ, ਪੰਜਾਬ ਦੇ ਬਹੁਤ ਸਾਰੇ ਜਿਹੜੇ ਮਸਲੇ ਨੇ ਕਿ ਮੈਂ ਉਹਨਾਂ ਦੀ ਉਹਨਾਂ ਦੇ ਪ੍ਰਤੀ ਆਵਾਜ਼ ਚੁੱਕਾਂਗਾ। ਪਰ ਇੱਥੇ ਅਜਿਹੀ ਜਿਹੜੀ ਕਿਤੇ ਨਾ ਕਿਤੇ ਸ਼ਬਦਾਵਲੀ ਦਾ ਵਰਤਣਾ ਕਿ ਕਿਸਾਨਾਂ ਦੇ ਲੀਡਰਾਂ ਨੂੰ ਉੱਪਰੋਂ ਪੈਸਾ ਮਿਲਦਾ ਹੈ, ਤਾਂ ਬਹੁਤ ਵੱਡੀਆਂ ਇਹ ਗੱਲਾਂ ਹੋ ਜਾਂਦੀਆਂ ਨੇ। ਹਾਲਾਂਕਿ ਲੀਡਰ ਜਿਹੜੇ ਨੇ ਉਹ ਫਿਰ ਲੋਕਾਂ ਦੇ ਸਵਾਲਾਂ ਦੇ ਘੇਰੇ ਦੇ ਵਿੱਚ ਵੀ ਆ ਜਾਂਦੇ ਨੇ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਰਵਨੀਤ ਬਿੱਟੂ ਝੂਠ ਬੋਲ ਰਿਹਾ ਜੀ, ਉਹਨਾਂ ਨੂੰ ਪਤਾ ਹੋਊਗਾ ਜਾਂ ਦੇਖਿਆ ਹੋਊਗਾ ਜਾਂ ਅਸੀਂ ਵੀ ਲੋਕਾਂ ਤੋਂ ਸੁਣਦੇ ਆਂ ਵੀ ਠੀਕ ਆ ਉਹ ਲੋਕ ਖਾਂਦੇ ਆ ਜੀ, ਠੀਕ ਆ ਉਹ ਖਾਂਦੇ ਆ, ਉਹ ਭੁਗਤਣਗੇ ਜੀ, ਲੇਕਿਨ ਤੁਸੀਂ ਤਾਂ ਕਿਤੇ ਨਾ ਕਿਤੇ ਉਹਨਾਂ ਵਾਸਤੇ ਸੋਚੋ ਜਿਹੜੇ ਵਿਚਾਰੇ ਧਰਨਿਆਂ ਤੇ ਬੈਠੇ ਆ, ਘਰ ਬਾਰ ਛੱਡੀ ਬੈਠੇ ਆ, ਧੁੱਪ ਮੀਂਹ 'ਚ ਬੈਠੇ ਆ।
ਜੀ। ਹੂੰ ਜੀ।
ਤੁਸੀਂ ਖੁਦ ਬੈਠਦੇ ਰਹੇ ਬਾਰਿਸ਼ਾਂ ਦੇ ਵਿੱਚ, ਗਰਮੀਆਂ ਦੇ ਵਿੱਚ, ਠੰਡਾਂ ਦੇ ਵਿੱਚ।
ਹੂੰ
ਤੁਹਾਨੂੰ ਇੰਨਾ ਦਰਦ ਹੋਣਾ ਚਾਹੀਦਾ, ਮਹਿਸੂਸ ਹੋਣਾ ਚਾਹੀਦਾ ਕਿ ਉਹ ਲੋਕ ਵੀ ਬੈਠੇ ਆ ਕਿ ਚਲੋ ਠੀਕ ਹੈ ਜਿਹੜੇ ਲੀਡਰ ਖਾ ਰਹੇ ਉਹ ਤਾਂ ਖਾ ਰਹੇ ਕਰ ਲੈਣਗੇ ਜੀ, ਲੇਕਿਨ ਜਿਹੜੀ ਆਮ ਪਬਲਿਕ ਆ, ਆਮ ਲੋਕ ਜਿਹੜੇ ਧਰਨੇ ਦੇ ਵਿੱਚ ਬੈਠੇ ਆ ਜਾਂ ਉਸ ਸੰਘਰਸ਼ ਲੜ ਰਹੇ ਆ, ਉਹਨਾਂ ਦਾ ਰਸਤਾ ਤਾਂ ਕੱਢੋ ਜੀ, ਕਿਤੇ ਨਾ ਕਿਤੇ ਹੱਲ ਕਰੋ, ਸਰਕਾਰ ਦੇ ਵਿੱਚ ਹੋਏ ਆ ਤੁਸੀਂ।
ਜੀ। ਹੂੰ ਬਿਲਕੁਲ, ਤਾਂ ਇੱਥੇ ਲਗਾ ਲਗਭਗ ਆਪਾਂ ਕਹਿ ਹੀ ਸਕਦੇ ਹਾਂ ਕਿ ਸ਼ੰਭੂ ਬਾਰਡਰ ਨੂੰ ਲੈ ਕੇ ਅੱਜ ਜੋ ਸੁਪਰੀਮ ਕੋਰਟ ਦਾ ਫੈਸਲਾ ਆਵੇਗਾ, ਹਾਲਾਂਕਿ ਉਹ ਕਿੱਦਾਂ ਦਾ ਹੋਵੇਗਾ ਜਾਂ ਫਿਰ ਕਿਸਾਨਾਂ ਦਾ ਉਸ ਤੇ ਕਿੱਦਾਂ ਦਾ ਰਿਐਕਸ਼ਨ ਰਹਿਣ ਵਾਲਾ ਹੈ, ਇਹ ਵੀ ਫਿਲਹਾਲ ਬਾਅਦ ਦੀਆਂ ਗੱਲਾਂ ਨੇ। ਪਰ ਇੱਥੇ ਕਿਸਾਨੀ ਅੰਦੋਲਨ ਦੀਆਂ ਗੱਲਾਂ ਦੁਬਾਰਾ ਸ਼ੁਰੂ ਹੋ ਚੁੱਕੀਆਂ ਨੇ। ਇੱਥੇ ਲਗਾਤਾਰ ਕਿਸਾਨਾਂ ਦੇ ਵੱਲੋਂ ਆਪਣੇ ਬਿਆਨ ਜਿਹੜੇ ਨੇ ਹੁਣ ਉਹ ਨਿਕਲ ਕੇ ਸਾਹਮਣੇ ਆ ਰਹੇ ਨੇ ਤੇ ਕਿਸਾਨਾਂ ਵੱਲੋਂ ਇੱਥੇ ਇਹੀ ਕਹਿਣਾ ਹੈ ਕਿ ਸ਼ੰਭੂ ਬਾਰਡਰ ਨੂੰ ਖੋਲ੍ਹਣ ਦੇ ਵਿੱਚ ਕੋਈ ਦਿੱਕਤ ਨਹੀਂ ਹੈ, ਪਰ ਦਿੱਕਤ ਇਹ ਗੱਲ ਦੀ ਹੈ ਕਿ ਇੱਥੇ ਐਮਐਸਪੀ ਦੀ ਗਾਰੰਟੀ ਜਿਹੜੀ ਹੈ ਉਹ ਸਾਨੂੰ ਪੂਰੀਆਂ ਫਸਲਾਂ ਤੇ ਨਹੀਂ ਮਿਲੀ, ਅੱਧੀਆਂ ਫਸਲਾਂ ਤੇ ਮਿਲੀ ਹੈ। ਤਾਂ ਅਜੇ ਵੀ ਮਸਲਾ ਅਜੇ ਪੈਂਡਿੰਗ ਹੈ, ਉਹਨਾਂ ਦੇ ਵੱਲੋਂ ਇਹ ਚੀਜ਼ਾਂ ਕਹੀਆਂ ਜਾ ਰਹੀਆਂ ਨੇ।
ਮੈਡਮ, ਜਿਹੜੀ ਉਹ ਐਮਐਸਪੀ ਦੀ ਗੱਲ ਕਰਦੇ ਆ, ਉਹ ਵੀ ਸਾਨੂੰ ਨਹੀਂ ਜੀ ਲੱਗਦਾ ਰਿਟਨ ਚ ਹੋਣੀ ਹੈ ਜੀ, ਉਹ ਵੀ ਵਰਬਲੀ ਹੋਊਗੀ ਜੀ।
ਜੀ।
ਜਿਵੇਂ ਕਿਹਾ ਤਾਂ ਤਿੰਨ ਕਣ ਕਾਲੇ ਕਾਨੂੰਨ ਰੱਦ ਹੋ ਜਾਊਗਾ, ਧਰਨਾ ਚੱਕ ਦਿਓ ਜੀ।
ਹੂੰ
ਦੇਖੋ, ਅਸੀਂ ਤਾਂ ਕਹਿੰਦੇ ਆ ਵੀ ਤੁਹਾਨੂੰ ਦੂਜੇ ਸੰਘਰਸ਼ ਦੀ ਜ਼ਰੂਰਤ ਨਾ ਪੈਂਦੀ, ਦੂਜੇ ਧਰਨੇ ਦੀ ਜ਼ਰੂਰਤ ਨਾ ਪੈਂਦੀ, ਅਗਰ ਤੁਸੀਂ ਪਹਿਲਾਂ ਹੀ ਉਸ ਚੀਜ਼ ਨੂੰ ਲਿਖਤੀ ਪੜ੍ਹਤੀ ਚ ਲੈਂਦੇ, ਉਹਨੂੰ ਰਿਟਨ ਚ ਕਿਤੇ ਨਾ ਕਿਤੇ ਲੈਂਦੇ, ਤਾਂ ਜੋ ਸਰਕਾਰਾਂ ਆਪਣੇ ਸ਼ਬਦਾਂ ਤੋਂ ਨਾ ਘੁੰਮਦੀਆਂ ਜੀ।
ਹੂੰ ਜੀ।
ਸਿਰਫ ਵਰਬਲੀ ਫੈਸਲਾ ਕਰ ਦੇ ਸੁਣਾ ਦਿੱਤਾ ਗਿਆ, ਵਰਬਲੀ ਗੱਲਾਂ ਕੀਤੀਆਂ ਗਈਆਂ, ਕਿਸਾਨ ਵੀ ਜਿਹੜੇ ਹਲਾ ਲਾਲਾ ਕਰਦੇ ਫਤਿਹ ਕਰਤੀ ਜਾਂ ਅਸੀਂ ਜੰਗ ਜਿੱਤ ਲਈ ਜੀ, ਇੰਨਾ ਕਰਦੇ ਇਕਣਾ ਕਰਦੇ ਵਾਪਸ ਆ ਗਏ ਜੀ।
ਹੂੰ
ਅਗਰ ਉਹ ਜੰਗ ਜਿੱਤੀ ਹੁੰਦੀ ਜਾਂ ਫਤਿਹ ਹੋਇਆ ਹੁੰਦਾ ਜੀ, ਤਾਂ ਕਿਤੇ ਨਾ ਕਿਤੇ ਦੁਬਾਰੇ ਧਰਨੇ ਦੀ ਜ਼ਰੂਰਤ ਨਾ ਜੀ ਪੈਂਦੀ। ਠੀਕ ਆ, ਧਰਨੇ ਦੇ ਵਿੱਚ ਕਈ ਲੋਕ ਹੁੱਲੜਬਾਜੀ ਵਾਲੇ ਹੁੰਦੇ ਆ, ਕਈ ਲੋਕ ਮਸਲੇ ਤੇ ਗੱਲ ਹੱਲ ਹੱਲ ਕਰਾਉਣ ਵਾਲੀ ਗੱਲ ਕਰਦੇ ਹੁੰਦੇ ਆ, ਲੇਕਿਨ ਸਰਕਾਰਾਂ ਨੂੰ ਸੋਚਣਾ ਚਾਹੀਦਾ ਵੀ ਜਿਹੜਾ ਲੋਕਾਂ ਦਾ ਮਸਲਾ, ਪਬਲਿਕ ਦਾ ਮਸਲਾ, ਕਿਤੇ ਨਾ ਕਿਤੇ ਉਹ ਇਕੱਲੇ ਕਿਸਾਨਾਂ ਦਾ ਮਸਲਾ ਨਹੀਂ ਜੀ, ਇਕੱਲੇ ਪੰਜਾਬ ਦੇ ਕਿਸਾਨਾਂ ਦਾ ਮਸਲਾ ਨਹੀਂ ਜੀ, ਪੂਰੀ ਪਬਲਿਕ ਦਾ ਮਸਲਾ, ਪੂਰੇ ਹਿੰਦੁਸਤਾਨ ਦਾ ਮਸਲਾ, ਉਹਨੂੰ ਕਿਤੇ ਨਾ ਕਿਤੇ ਹੱਲ ਕਰਨਾ ਚਾਹੀਦਾ, ਚਾਹੇ ਐਮਐਸਪੀ ਦੀ ਗੱਲ ਹੋਵੇ, ਚਾਹੇ ਉਹ ਕਾਲੇ ਕਾਨੂੰਨ ਜਿਹੜੇ ਰੱਦ ਕਰਨ ਦੀ ਗੱਲ ਹੋਵੇ, ਜੋ ਜਿਸ ਗੱਲ ਦੇ ਵੀ ਜਿੱਥੇ ਵੀ ਧਰਨਾ ਲੱਗਿਆ ਵਾ, ਉਹ ਸਰਕਾਰਾਂ ਨੂੰ ਹੱਲ ਕਰਕੇ ਉਹ ਧਰਨੇ ਚੁਕਾਉਣੇ ਚਾਹੀਦੇ।
ਬਿਲਕੁਲ ਬਿਲਕੁਲ। ਹੂੰ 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 ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਜੀ ਤੁਹਾਡਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਜੀ। ਹਾਂਜੀ, ਤੇ ਜੇਕਰ ਇਸ ਵਿਸ਼ੇ ਦੀ ਗੱਲ ਕੀਤੀ ਜਾਵੇ ਤਾਂ ਸ਼ੰਭੂ ਬਾਰਡਰ ਦੇ ਉੱਤੇ ਜਿੰਨੇ ਵੀ ਇਹ ਮਸਲੇ ਚੱਲ ਰਹੇ ਨੇ ਸ਼ੰਭੂ ਬਾਰਡਰ ਨੂੰ ਲੈ ਕੇ ਜਾਂ ਫਿਰ ਕਿਸਾਨਾਂ ਨੂੰ ਲੈ ਕੇ, ਤਾਂ ਕਹਿ ਸਕਦੇ ਹਾਂ ਕਿ ਕਾਫੀ ਇੱਥੇ ਹੁਣ ਜਿਹੜੀ ਸਰਗਰਮੀ ਹੈ ਕਿਸਾਨਾਂ ਦੇ ਵੱਲੋਂ ਵੀ ਤੇ ਆਮ ਲੋਕਾਂ ਦੇ ਵੱਲੋਂ ਵੀ ਇਹ ਸਰਗਰਮੀ ਜਿਹੜੀ ਹੈ ਕਾਫੀ ਸੁਣਨ ਨੂੰ ਮਿਲ ਰਹੀ ਹੈ। ਤੇ ਜੇਕਰ ਆਪਾਂ ਇੱਥੇ ਗੱਲ ਹੋਰ ਕਰਦੇ ਹਾਂ ਸ਼ੰਭੂ ਬਾਰਡਰ ਨੂੰ ਲੈ ਕੇ, ਤਾਂ ਇੱਥੇ ਸ਼ੰਭੂ ਬਾਰਡਰ ਨੂੰ ਖੋਲ੍ਹਣ ਦਾ ਕਿਸਾਨਾਂ ਦਾ ਤਾਂ ਇਰਾਦਾ ਹੈ, ਪਰ ਕਿਸਾਨਾਂ ਦੇ ਵੱਲੋਂ ਲਗਾਤਾਰ ਇਹ ਚੀਜ਼ਾਂ ਕਹੀਆਂ ਜਾ ਰਹੀਆਂ ਨੇ ਕਿ ਇੱਥੇ ਅਸੀਂ ਖੋਲ੍ਹ ਸਕਦੇ ਹਾਂ, ਪਰ ਮਸਲਾ ਸਾਨੂੰ ਐਮਐਸਪੀ ਦਾ ਹੈ। ਤਾਂ ਗੱਲ ਉਹੀ ਆ ਜਾਂਦੀ ਹੈ ਕਿ ਜੋ ਚੀਜ਼ਾਂ ਪਹਿਲਾਂ ਚੱਲਦੀਆਂ ਆ ਰਹੀਆਂ ਸੀ, ਹੁਣ ਫੇਰ ਉਹੀ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ ਇੱਥੇ ਦੁਬਾਰਾ। ਯਾਨੀ ਕਿ ਸੁਪਰੀਮ ਕੋਰਟ ਦੇ ਵੱਲੋਂ ਜਿਹੜਾ ਵੀ ਫੈਸਲਾ ਇੱਥੇ ਲਿਆ ਜਾਣ ਵਾਲਾ ਹੈ, ਉਸ ਫੈਸਲੇ ਨੂੰ ਚੰਗੀ ਤਰ੍ਹਾਂ ਦੇਖ ਪਰਖ ਕੇ ਲੈਣ ਦੀ ਜ਼ਰੂਰਤ ਹੈ, ਕਿਉਂਕਿ ਇਹ ਫੈਸਲਾ ਕਿਤੇ ਨਾ ਕਿਤੇ ਮਾਹੌਲ ਖਰਾਬ ਵੀ ਕਰ ਸਕਦਾ ਹੈ ਤੇ ਮਾਹੌਲ ਨੂੰ ਜਿਹੜਾ ਸ਼ਾਂਤੀ ਭਰਿਆ ਕਾਇਮ ਵੀ ਰੱਖ ਸਕਦਾ ਹੈ। ਪਰ ਅਸਲ ਦੇ ਵਿੱਚ ਗੱਲ ਇਹ ਹੈ ਕਿ ਸ਼ੰਭੂ ਬਾਰਡਰ ਦੇ ਉੱਤੇ ਜਿੰਨੇ ਵੀ ਕਿਸਾਨ ਭਾਈਚਾਰਾ ਜਿਹੜਾ ਹੈ ਆਪਣਾ ਉਹ ਤਾਇਨਾਤ ਹੈ, ਕਿਉਂਕਿ ਇੱਥੇ ਐਮਐਸਪੀ ਦੀ ਗਾਰੰਟੀ ਦੇ ਲਈ ਲਗਾਤਾਰ ਉਹ ਆਪਣਾ ਜੋ ਧਰਨਾ ਦੇ ਰਹੇ ਸੀ। ਲਗਾਤਾਰ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਧਰਨਿਆਂ ਦੇ ਵਿੱਚ ਕਾਫੀ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ ਨੇ। ਕਿਸਾਨੀ ਅੰਦੋਲਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੇ ਨਾਲ ਜੋ ਤਸ਼ੱਦਦ ਹੋਇਆ, ਉਹ ਵੀ ਆਪਣੀ ਅੱਖਾਂ ਦੇ ਸਾਹਮਣੇ ਹੋਇਆ ਸੀ। ਕਿਸਾਨਾਂ ਨੂੰ ਕਿਸ ਤਰੀਕੇ ਦੇ ਨਾਲ ਟਰੀਟ ਕੀਤਾ ਗਿਆ ਸੀ ਕੇਂਦਰ ਸਰਕਾਰ ਦੇ ਵੱਲੋਂ, ਉਹ ਵੀ ਆਪਾਂ ਨੂੰ ਪਤਾ ਹੈ। ਤੇ ਕਿਸਾਨ ਜਿਹੜੇ ਨੇ ਉਹ ਦਿੱਲੀ ਵੱਲ ਕੂਚ ਕਰਨਾ ਚਾਹੁੰਦੇ ਸੀ, ਪਰ ਅਜਿਹੇ ਮਸਲਿਆਂ ਦੇ ਉੱਤੇ ਮਸਲਾ ਉਦੋਂ ਬਣ ਜਾਂਦਾ ਹੈ ਜਦੋਂ ਇਹਨਾਂ ਮਸਲਿਆਂ ਦੇ ਉੱਤੇ ਕੇਂਦਰ ਸਰਕਾਰ ਜਿਹੜੀ ਹੈ ਉਹ ਗੌਰ ਨਹੀਂ ਕਰਦੀ। ਤਾਂ ਇੱਥੇ ਕੇਂਦਰ ਸਰਕਾਰ ਨੂੰ ਇਹਨਾਂ ਵਿਸ਼ਿਆਂ ਦੇ ਉੱਤੇ ਚੰਗੀ ਤਰ੍ਹਾਂ ਗੌਰ ਕਰਨੀ ਚਾਹੀਦੀ ਹੈ, ਕਿਸਾਨੀ ਮਸਲਿਆਂ ਦੇ ਉੱਤੇ ਧਿਆਨ ਦੇਣੇ ਚਾਹੀਦੇ ਨੇ ਕਿ ਕਿਸਾਨ ਆਪਣੇ ਕੀ ਚਾਹ ਰਹੇ ਨੇ ਤੇ ਕਿਸਾਨਾਂ ਦੇ ਲਈ ਕਿਹੜੀਆਂ ਚੀਜ਼ਾਂ ਇੱਥੇ ਸਹੀ ਹੋਣਗੀਆਂ ਜਾਂ ਕਿਹੜੀ ਚੀਜ਼ਾਂ ਇੱਥੇ ਉਹਨਾਂ ਦੇ ਲਈ ਬੁਰੀਆਂ ਸਾਬਿਤ ਹੋ ਸਕਦੀਆਂ ਨੇ। ਤਾਂ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਲੰਬੇ ਸਮੇਂ ਤੋਂ ਕਿਸਾਨੀ ਅੰਦੋਲਨ ਚੱਲਦਾ ਆ ਰਿਹਾ ਸੀ, ਤਾਂ ਅੱਜ ਦੀ ਬਹੁਤ ਵੱਡੀ ਇਹ ਖਬਰ ਵੀ ਹੈ ਕਿ ਸ਼ੰਭੂ ਬਾਰਡਰ ਨੂੰ ਲੈ ਕੇ ਇੱਥੇ ਸੁਪਰੀਮ ਕੋਰਟ ਦਾ ਫੈਸਲਾ ਆਉਣ ਵਾਲਾ ਹੈ। ਇਹ ਫੈਸਲਾ ਕਦੋਂ ਆਵੇਗਾ, ਕਿਸ ਵੇਲੇ ਆਵੇਗਾ, ਫਿਲਹਾਲ ਜਦੋਂ ਵੀ ਆਵੇਗਾ ਅਸੀਂ ਤੁਹਾਨੂੰ ਇਸ ਬਾਰੇ ਅਪਡੇਟ ਦਿੰਦੇ ਰਹਾਂਗੇ। ਇਸ ਤੋਂ ਇਲਾਵਾ ਤੁਸੀਂ ਵੀ ਆਪਣੇ ਵਿਚਾਰ ਕਿਸਾਨੀ ਅੰਦੋਲਨ ਨੂੰ ਲੈ ਕੇ ਜਾਂ ਸੁਪਰੀਮ ਕੋਰਟ ਦੇ ਅਜਿਹੇ ਫੈਸਲਿਆਂ ਨੂੰ ਲੈ ਕੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਤੇ ਇਸੇ ਦੇ ਨਾਲ ਦੇਖਦੇ ਰਹੋ aone punjabi tv.